ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਸਭ ਤੋਂ ਪਹਿਲਾਂ ਤਾਂ ਸ਼ੁਕਰ ਹੈ ਵਾਹਿਗੁਰੂ ਦਾ ਕਿ ਅੱਜ ਧੁੱਪ ਨਿਕਲ ਆਈ ਹੈ ਔਰ ਜਿਹੜਾ ਮੀਂਹ ਹੈ ਉਹ ਟਲ ਗਿਆ ਲੱਗਦਾ ਹੈ। ਜੇ ਵਾਹਿਗੁਰੂ ਇਸੇ ਤਰ੍ਹਾਂ ਰੱਖੇ ਤਾਂ ਆਪਾਂ ਕਹਿ ਸਕਦੇ ਹਾਂ ਕਿ ਮੌਸਮ ਸਾਫ਼ ਹੋ ਸਕਦਾ। ਇਦੋਂ ਅਗਲੀ ਗੱਲਬਾਤ ਕਰਦੇ ਹਾਂ ਦੋਸਤੋ, ਕੱਲ ਮੁੱਖ ਮੰਤਰੀ ਸਾਹਿਬ ਨੂੰ ਜਿਹੜਾ ਬੁਖਾਰ ਚੜ੍ਹਿਆ, ਉਹ ਸਿਆਸੀ ਬੁਖਾਰ ਹੈ ਜਾਂ ਫਿਰ ਅਸਲੀਅਤ ਬੁਖਾਰ ਹੈ? ਇਹ ਬੁਖਾਰ ਦੇ ਕਈ ਅਰਥ ਕੱਢੇ ਜਾ ਰਹੇ ਨੇ, ਕਿਉਂਕਿ ਕੱਲ ਜਿਹੜੇ ਅਰਵਿੰਦ ਕੇਜਰੀਵਾਲ ਨੇ ਉਹ ਵੀ ਆਏ ਹੋਏ ਸੀਗੇ ਤੇ ਦੂਸਰਾ ਕੇਂਦਰੀ ਮੰਤਰੀ, ਖੇਤੀਬਾੜੀ ਮੰਤਰੀ ਵੀ ਆਏ ਹੋਏ ਸੀਗੇ। ਕੀ ਉਹ ਖੇਤੀਬਾੜੀ ਮੰਤਰੀ ਤੋਂ ਬਚਣਾ ਚਾਹੁੰਦੇ ਸੀ ਜਾਂ ਫਿਰ ਉਹ ਕੇਜਰੀਵਾਲ ਤੋਂ ਬਚਣਾ ਚਾਹੁੰਦੇ ਸੀਗੇ? ਇਹਦੇ ਤੇ ਅੱਜ ਆਪਾਂ ਥੋੜਾ ਜਿਹਾ ਵਿਚਾਰ ਕਰਦੇ ਹਾਂ, ਉਹ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਐਕਚੁਅਲੀ ਇਹ ਗੱਲਾਂ ਕਰਨ ਦੀ ਲੋੜ ਕਿਉਂ ਪੈਂਦੀ ਹੈ? ਜਦੋਂ ਕੋਈ ਮੁੱਖ ਮੰਤਰੀ ਬਿਮਾਰ ਹੁੰਦਾ ਤਾਂ ਬਿਮਾਰ ਹੁੰਦਾ ਹੈਗਾ, ਇਹਦੇ 'ਚ ਕੋਈ ਮਤਲਬ ਉਸ ਵਾਲੀ ਗੱਲ ਨਹੀਂ ਕਿ ਕੋਈ ਬਿਮਾਰ ਹੋ ਗਿਆ, ਇਹਦੇ ਵੀ ਅਰਥ ਵੱਖੋ ਵੱਖਰੇ ਕੱਢੇ ਜਾਣ। ਇਹਦਾ ਕਾਰਨ ਹੈ ਮਤਲਬ ਦੋਸਤੋ, ਬਿਨਾਂ ਕਿਸੇ ਗੱਲ ਤੋਂ ਕੋਈ ਵੀ ਬੰਦਾ ਇਹਨਾਂ ਚੀਜ਼ਾਂ ਤੇ ਵਿਚਾਰ ਨਹੀਂ ਕਰਦਾ ਹੁੰਦਾ। ਪਹਿਲਾਂ ਤਾਂ ਆਪਾਂ ਚਲੋ ਕਹਿੰਦੇ ਆ ਉਹ ਠੀਕ ਹੋ ਜਾਣ ਛੇਤੀ, ਜੇਕਰ ਉਹ ਸਹੀ ਬਿਮਾਰ ਨੇ। ਪਰ ਕਿਉਂਕਿ ਜਦੋਂ ਤੁਹਾਡੀਆਂ ਗੱਲਾਂ ਦੇ ਵਿੱਚੋਂ ਪਹਿਲਾਂ ਇਸ ਤਰ੍ਹਾਂ ਦੇ ਡਰਾਮੇ ਨਿਕਲੇ ਹੁੰਦੇ ਨੇ, ਜਦੋਂ ਤੁਸੀਂ ਕੋਈ ਫਿਰੋਜ਼ਪੁਰ ਤੋਂ ਲਿਆ ਕੇ ਆਪਣੀ ਕੋਆਰਡੀਨੇਟਰ ਨੂੰ ਉੱਥੇ ਹੜ੍ਹ ਪੀੜਤ ਬਣਾ ਕੇ ਲਿਆ ਕੇ ਖੜਾ ਦਿੰਦੇ ਹੋ, ਤੇ ਜਾਂ ਤੁਸੀਂ ਆਪਣੇ ਹੀ ਬੰਦੇ ਨੂੰ ਕੋਠੇ ਤੇ ਚੜਾ ਕੇ ਫੋਟੋਆਂ ਖਿੱਚ ਲੈਂਦੇ ਹੋ, ਆਪਣੇ ਹੀ ਹੈਲੀਕਾਪਟਰ ਦੀ 45 ਮਿੰਟ ਦੀ, 45 ਸਕਿੰਟ ਦੀ, 45 ਮਿੰਟ ਦੀ ਸੌਰੀ, ਬਣਾ ਕੇ ਵੀਡੀਓ ਤੇ ਰੀਲ ਬਣਾ ਕੇ ਪਾ ਦਿੰਦੇ ਹੋ ਤੇ ਉਸ ਤੋਂ ਬਾਅਦ ਉਹਨੂੰ ਚੰਡੀਗੜ੍ਹ ਸੱਦ ਲੈਂਦੇ ਹੋ। ਇਹ ਚੀਜ਼ਾਂ ਨੇ ਜਿਹੜੀਆਂ ਫਿਰ ਤਾਂ ਕਰਕੇ ਤੁਹਾਡੇ ਤੇ ਸ਼ੱਕ ਪੈਦਾ ਕਰਦੀਆਂ ਨੇ। ਜਾਂ ਫਿਰ ਤੁਸੀਂ ਜਦੋਂ ਪਹਿਲਾਂ ਬਿਮਾਰ ਹੁੰਦੇ ਹੋ, ਜਿਸ ਸਮੇਂ ਤੁਸੀਂ ਪਹਿਲਾਂ ਬਿਮਾਰ ਹੋਏ, ਉਦੋਂ ਤੁਹਾਡਾ ਬਿਮਾਰ ਹੋਣ ਦਾ ਜਿਹੜਾ ਅਰਥ ਬਾਅਦ ਦੇ ਵਿੱਚ ਪਤਾ ਲੱਗਿਆ, ਜਦੋਂ ਸਾਰੀਆਂ ਗੱਲਾਂ ਸਾਹਮਣੇ ਆਈਆਂ ਸੀਗੀਆਂ ਖੁੱਲ੍ਹ ਕੇ, ਉਦੋਂ ਆਪਾਂ ਨੂੰ ਪਤਾ ਦੋਸਤੋ ਕਿ ਉਹਦੇ ਅਰਥ ਕੁਝ ਹੋਰ ਹੀ ਸੀਗੇ, ਕਿਉਂਕਿ ਇੱਕ ਵੀ ਐਮਐਲਏ, 92 ਜਿਹੜੇ ਬੰਦੇ ਹੈਗੇ ਆ ਐਮਐਲਏ ਇਹਨਾਂ ਦੇ, ਚਲੋ ਮੈਂ ਗੂੰਗੇ ਤਾਂ ਨਹੀਂ ਕਹਿੰਦਾ ਹੈਗਾ, ਉਹਨਾਂ ਦੇ ਵਿੱਚੋਂ ਇੱਕ ਦਾ ਵੀ ਆਪਣੇ ਮੁੱਖ ਮੰਤਰੀ ਦਾ ਪਤਾ ਲੈਣ ਨਾ ਜਾਣਾ ਔਰ ਉਸ ਤੋਂ ਬਾਅਦ ਹੋਰ ਬਹੁਤ ਗੱਲਾਂ ਨਿਕਲ ਕੇ ਸਾਹਮਣੇ ਆਉਣਾ, ਘਰੇ ਲੜਾਈ ਹੋਣੀ, ਮੁੱਖ ਮੰਤਰੀ ਸ਼ਿਪ ਚਲੇ ਜਾਣਾ ਜਾਂ ਕਿਵੇਂ ਦੁਬਾਰਾ ਬਚਾਉਣਾ ਔਰ ਕਿਵੇਂ ਉਹਦੇ ਚੋਂ ਦਿੱਲੀ ਵਾਲਿਆਂ ਨੇ ਪੂਰੀ ਦੀ ਪੂਰੀ ਜਿਹੜਾ ਮਤਲਬ ਆਪਣਾ ਕੰਟਰੋਲ ਹੈ ਉਹ ਪੰਜਾਬ ਦਾ ਆਪਣੇ ਹੱਥ ਦੇ ਵਿੱਚ ਲੈ ਜਾਣਾ। ਇਹ ਚੀਜ਼ਾਂ ਤੁਹਾਡੀਆਂ ਨੰਗੀਆਂ ਹੋ ਚੁੱਕੀਆਂ ਨੇ, ਜਿਸ ਕਾਰਨ ਕਰਕੇ ਇਹਨਾਂ ਚੀਜ਼ਾਂ ਤੇ ਲੋਕ ਵਿਚਾਰ ਕਰਦੇ ਨੇ। ਹੁਣ ਦੋਸਤੋ, ਕੱਲ ਮੁੱਖ ਮੰਤਰੀ ਦੇ ਨਾਲ, ਕੇਜਰੀਵਾਲ ਦੇ ਨਾਲ ਜਾਣਾ ਸੀ ਮੁੱਖ ਮੰਤਰੀ ਨੇ। ਹੁਣ ਕੇਜਰੀਵਾਲ ਦਾ ਆਪਾਂ ਨੂੰ ਪਤਾ, ਹੁਣ ਦਿੱਲੀ ਵਾਲੀ ਟੀਮ ਦੇ ਲੋਕ ਖਿਲਾਫ ਨੇ ਪੂਰੇ ਪੁੱਜ ਕੇ, ਲੋਕ ਦਿੱਲੀ ਵਾਲਿਆਂ ਨੂੰ ਗਾਲਾਂ ਕੱਢ ਰਹੇ ਨੇ, ਦਿੱਲੀ ਵਾਲਿਆਂ ਬਾਰੇ ਬਹੁਤ ਬੁਰਾ ਭਲਾ ਬੋਲ ਰਹੇ ਨੇ, ਉਹਨਾਂ ਤੇ ਗੁੱਸਾ ਜਿਹੜਾ ਪੀਕ ਤੇ ਚੜ੍ਹਿਆ ਹੋਇਆ। ਕਿ ਮੁੱਖ ਮੰਤਰੀ ਭਾਂਪਦੇ ਤਾਂ ਸਾਰੇ ਹੈਗੇ ਨੇ, ਰਿਪੋਰਟਾਂ ਤਾਂ ਸਭ ਦੀਆਂ ਹੁੰਦੀਆਂ ਨੇ, ਰਿਪੋਰਟਾਂ ਤਾਂ ਜਦੋਂ ਆਪਣੇ ਵਰਗੇ ਲੋਕਾਂ ਕੋਲ ਨੇ ਤਾਂ ਮੁੱਖ ਮੰਤਰੀ ਕੋਲ ਰਿਪੋਰਟਾਂ ਕਿਉਂ ਨਹੀਂ ਹੋਣਗੀਆਂ? ਤੇ ਉਹਨਾਂ ਕੋਲ ਗਰਾਊਂਡ ਦੀਆਂ ਰਿਪੋਰਟਾਂ ਨੇ ਵੀ ਭਾਈ ਹਾਂ, ਲੋਕ ਨੇ ਜਿਹੜੇ ਉਹ ਗੁੱਸੇ ਨੇ ਬਹੁਤ ਜ਼ਿਆਦਾ। ਉਹ ਗੁੱਸਾ ਆਪਣੇ ਗਲ ਨਾ ਪੈ ਜਾਵੇ, ਉਸ ਤੋਂ ਕੀ ਬਚਣ ਦੀ ਕੋਸ਼ਿਸ਼ ਕੀਤੀ ਗਈ ਹੈ? ਕਿਉਂਕਿ ਜੇਕਰ ਮੁੱਖ ਮੰਤਰੀ ਉਹਨਾਂ ਦੇ ਨਾਲ ਜਾਂਦੇ, ਜਿਵੇਂ ਪਹਿਲਾਂ ਜਦੋਂ ਕੋਈ ਨੀਂਹ ਪੱਥਰ ਰੱਖਣਾ ਹੁੰਦਾ ਉਦੋਂ ਨਾਲ ਚਲੇ ਜਾਣਾ, ਮਤਲਬ ਗੱਲ ਮੁਕਾਓ ਵੀ ਉਹ ਕੀ ਸ਼ਗਨ ਕਿਹਦੇ ਨਾਲ ਪਰਾਂਦਾ ਕਹਿੰਦੇ ਹੁੰਦੇ ਨੇ, ਉਹ ਗੱਲ ਵਾਂਗੂ ਉਹ ਹਰ ਵਕਤ ਦਿਖਾਈ ਦਿੰਦਾ ਸੀ ਨਾਲ ਕੇਜਰੀਵਾਲ ਦੇ। ਔਰ ਹਰੇਕ ਛੋਟੇ ਤੋਂ ਛੋਟੇ ਫੰਕਸ਼ਨ ਦੇ ਵਿੱਚ ਵੀ ਕੇਜਰੀਵਾਲ ਮੂਹਰੇ ਮੁੱਖ ਮਹਿਮਾਨ ਬਣ ਕੇ ਆ ਜਾਣਾ ਔਰ ਆਪਣੇ ਹੈਲੀਕਾਪਟਰ 'ਚ ਲੈ ਕੇ ਆਉਣਾ, ਆਪਣੇ 'ਚ ਛੱਡ ਕੇ ਆਉਣਾ। ਤੇ ਇਸ ਕਾਰਨ ਕਰਕੇ ਲੋਕੋ ਇਹ ਚੀਜ਼ ਹੁਣ ਦਿਖਾਈ ਦੇ ਰਹੀ ਆ ਕਿ ਹੁਣ ਮੁੱਖ ਮੰਤਰੀ ਨੂੰ ਲੱਗਿਆ ਕਿ ਜਿਹੜਾ ਟੋਟਲ ਵਿਰੋਧ ਹੈ ਉਹਦਾ, ਉਹ ਮੇਰੇ ਗਲ ਪੈ ਜਾਣਾ। ਜਿਹੜੀਆਂ ਗਾਲਾਂ ਨੇ ਉਹ ਖਾਣੀਆਂ ਔਖੀਆਂ ਬਹੁਤ ਨੇ। ਹੁਣ ਜਿਵੇਂ ਕੱਲ੍ਹ ਜਦੋਂ ਪੀਟੀਸੀ ਆਪਣੇ, ਸੌਰੀ, ਉਹਨਾਂ ਨੇ ਨਿਊਜ਼ 18 ਨੇ ਇੱਕ ਪੋਸਟ ਪਾਈ ਕਿ ਮੁੱਖ ਮੰਤਰੀ ਦੀ ਸਿਹਤ ਵਿਗੜੀ, ਥੱਲੇ ਫਿਰ ਤੁਸੀਂ ਕਮੈਂਟ ਪੜ੍ਹ ਕੇ ਦੇਖੇ ਹੀ ਹੋਣਗੇ ਸ਼ਾਇਦ, ਜਾਂ ਤੁਸੀਂ ਲਿਖੇ ਹੋਣਗੇ, ਮੈਂ ਵੀ ਪੜ੍ਹ ਕੇ ਦੇਖੇ ਕਮੈਂਟ, ਯਾਨੀ ਫਿਰ ਉਹ ਗਾਲਾਂ ਵਰਾਈਆਂ ਲੋਕਾਂ ਨੇ, ਉਹ ਲੋਕਾਂ ਨੇ ਜਲੂਸ ਕੱਢਿਆ, ਉਹ ਟਰੋਲ ਕੀਤਾ ਵੀ ਜਿਹੜਾ ਮੈਂ ਅੱਜ ਤੱਕ ਕਦੇ ਦੇਖਿਆ ਨਹੀਂ, ਜਾਂ ਫਿਰ ਉਲਟ ਦੇਖਿਆ ਸੀਗਾ। ਜਦੋਂ ਪਹਿਲਾਂ ਸਰਕਾਰਾਂ ਦੂਜੀ ਪਾਰਟੀ ਦੀਆਂ ਸੀਗੀਆਂ, ਉਦੋਂ ਇਹ ਜਦੋਂ ਆਪਣਾ ਇਸ ਤਰ੍ਹਾਂ ਦਾ ਕੰਮ ਕਰਦੇ ਹੁੰਦੇ ਤੇ ਉਦੋਂ ਇਹਨਾਂ ਦੇ ਪੱਖ ਦੇ ਵਿੱਚ ਲੋਕ ਮਤਲਬ ਇਵੇਂ ਜ਼ਿਕਰੀ ਬਿਆਨ ਕਰਦੇ ਹੁੰਦੇ, ਹਨੇਰੀ ਲਿਆਂਦੇ ਸੀਗੇ। ਹੁਣ ਹਨੇਰੀ ਉਲਟ ਪਾਸੇ ਨੂੰ ਲਿਆਂਦੀ ਹੋਈ ਆ। ਸੋ ਜਾਂ ਤਾਂ ਦੋਸਤੋ ਇਹਦੇ 'ਚ ਇਹ ਸਿਆਸੀ ਬੁਖਾਰ ਲੱਗਦਾ ਹੈ, ਤੇ ਜਾਂ ਫਿਰ ਕਿਉਂਕਿ ਖੇਤੀਬਾੜੀ ਮੰਤਰੀ ਕੇਂਦਰ ਦੇ ਆਏ ਨੇ ਤੇ ਉਹਨਾਂ ਦੇ ਨਾਲ ਜਾਣਾ ਵੀ ਮੁੱਖ ਮੰਤਰੀ ਦਾ ਮਤਲਬ ਪ੍ਰੋਟੋਕਾਲ ਅਨੁਸਾਰ ਬਣਦਾ ਸੀਗਾ। ਉਹ ਤੋਂ ਬਚਣ ਦੀ ਖਾਤਰ ਕਿ ਜੇ ਮੈਂ ਕੇਜਰੀਵਾਲ ਦੇ ਨਾਲ ਗਿਆ ਤਾਂ ਕੇਂਦਰ ਸਰਕਾਰ, ਅਮਿਤ ਸ਼ਾਹ ਹੋਣੀ ਗੁੱਸੇ ਹੋਣਗੇ, ਔਰ ਜੇ ਇਹਨਾਂ ਦੇ ਕੇਂਦਰੀ ਮੰਤਰੀ ਦੇ ਨਾਲ ਚਲਿਆ ਗਿਆ ਫਿਰ ਬੌਸ ਗੁੱਸੇ ਹੋ ਜਾਊਗਾ, ਜੇ ਬੌਸ ਦੇ ਨਾਲ ਵਗ ਗਿਆ ਤਾਂ ਲੋਕ ਗੁੱਸੇ ਹੋ ਜਾਣਗੇ। ਇਦੂੰ ਬਿਹਤਰ ਤਰੀਕਾ ਜਿਵੇਂ ਪਹਿਲਾਂ ਕੱਢਿਆ ਸੀਗਾ ਵੀ ਆਪਾਂ ਬਿਮਾਰ ਹੋ ਕੇ ਪੈ ਜਾਈਏ, ਕਿਉਂਕਿ ਬੁਖਾਰ ਚੜ੍ਹਾਉਣਾ ਤਾਂ ਅੱਜ ਕੱਲ੍ਹ ਕੋਈ ਖਾਸ ਔਖਾ ਨਹੀਂ ਹੈਗਾ। ਉਹ ਤਾਂ ਜਦੋਂ ਆਪਾਂ ਛੋਟੇ ਹੁੰਦੇ, ਉਹ ਕਦੇ ਕਹਿੰਦੇ ਹੁੰਦੇ ਕੱਛ 'ਚ ਗੱਠਾ ਰੱਖ ਕੇ ਬੁਖਾਰ ਚੜ੍ਹਾ ਲੈਂਦੇ ਤੇ ਜਾਂ ਹੋਰ ਪੁੱਠੀਆਂ ਸਿੱਧੀਆਂ ਕਾਰਵਾਈਆਂ ਕਰਕੇ। ਹੁਣ ਇਹ ਤਾਂ ਪਹਿਲਾਂ ਹੀ ਇਸ ਕੰਮ 'ਚ ਮਾਹਰ ਨੇ ਬਹੁਤ ਜ਼ਿਆਦਾ, ਕਿਉਂਕਿ ਛੋਟੇ ਹੁੰਦੇ ਵੀ ਮਾਹਰ ਸੀਗੇ, ਹੁਣ ਵੀ ਫੁੱਲ ਮਾਹਰ ਨੇ। ਤੇ ਉਹ ਤਾਂ ਤਰੀਕਾ 1 ਮਿੰਟ ਦੇ ਵਿੱਚ ਇਹਨਾਂ ਨੇ ਕੱਢ ਲਿਆ ਹੋਊਗਾ ਵੀ ਭਾਈ ਬੁਖਾਰ ਕਿਵੇਂ ਚੜ੍ਹਾਉਣਾ ਹੈ। ਤੇ ਉਹਦੇ 'ਚ ਮੇਰੇ ਖਿਆਲ ਦੇ ਵਿੱਚ ਇਹੀ ਤਰੀਕਾ ਵਧੀਆ ਲੱਗਿਆ ਇਹਨਾਂ ਨੂੰ ਵੀ ਚੁੱਪ ਕਰਕੇ ਆਪਣਾ ਪੈ ਜਾਓ। ਤੇ ਦੂਜਾ ਦੋਸਤੋ, ਕੇਂਦਰੀ ਮੰਤਰੀ ਦਾ ਦੌਰਾ ਔਰ ਉਹਦੇ ਨਾਲ ਜੋ ਮਤਲਬ ਉੱਥੇ ਉਹਨਾਂ ਨੂੰ ਰਿਪੋਰਟਾਂ ਦੇਣੀਆਂ ਚਾਹੀਦੀਆਂ ਸੀਗੀਆਂ, ਉਹਨਾਂ ਨੂੰ ਕਿੰਨਾ ਨੁਕਸਾਨ ਹੋਇਆ ਪੰਜਾਬ ਦਾ, ਕੀ ਕੁਝ ਹੋਇਆ, ਉਹ ਸਾਰਾ ਕੁਝ ਦੱਸਣਾ ਚਾਹੀਦਾ ਸੀਗਾ, ਕੁਝ ਨਹੀਂ ਦਿੱਤਾ ਗਿਆ। ਸਿਰਫ ਇਹੀ ਹੋਇਆਗਾ, ਲੜੀ ਗਏ ਨੇ ਕਿ ਟਰੈਕਟਰ ਤੇ ਕਿਹਨੇ ਚਲਾਉਣਾ ਸੀ ਟਰੈਕਟਰ, ਖੇਤੀਬਾੜੀ ਮੰਤਰੀ ਨੇ ਅੱਗੇ ਬੈਠਣਾ ਸੀ ਜਾਂ ਪਿੱਛੇ ਬੈਠਣਾ ਸੀ, ਫਲਾਨਾ ਟਰੈਕਟਰ ਚਲਾਉਣ ਕਿਉਂ ਲੱਗ ਗਿਆ, ਫਲਾਨਾ ਮਰਗਾੜ ਤੇ ਕਿਉਂ ਬਹਿ ਗਿਆ। ਇਹ ਚੀਜ਼ਾਂ ਮਤਲਬ ਦੋਸਤੋ ਤੁਹਾਡੀ ਸਾਬਤ ਕਰਦੀਆਂ ਨੇ ਕਿ ਤੁਸੀਂ ਪੰਜਾਬ ਦੇ ਲੋਕਾਂ ਲਈ ਸੀਰੀਅਸ ਕਿੰਨੇ ਕੁ। ਕੀ ਤੁਸੀਂ ਉੱਥੇ ਪਾਣੀ ਦੇ ਵਿੱਚ ਖੜ੍ਹ ਕੇ ਲੜ ਕੇ ਦਿਖਾਉਂਦੇ ਸੀਗੇ ਕਿ ਅਸੀਂ 60,000 ਕਰੋੜ ਸਾਡਾ ਦਿਓ, ਉਹ ਕਹਿੰਦੇ ਤੇ ਤੁਸੀਂ 40,000 ਕਰੋੜ ਐਂ ਕਰਤਾ। ਮਤਲਬ ਕਿ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ, ਇਹ ਤਾਂ ਤੁਸੀਂ ਦਿੱਲੀ ਜਾ ਕੇ ਗੱਲਾਂ ਕਰਨੀਆਂ ਚਾਹੀਦੀਆਂ, ਤੁਹਾਨੂੰ ਪਹਿਲਾਂ ਗੱਲਾਂ ਕਰਨੀ ਚਾਹੀਦੀਆਂ ਤੇ ਪਹਿਲਾਂ ਤੁਹਾਨੂੰ ਕੇਂਦਰ ਤੇ ਪ੍ਰੈਸ਼ਰ ਬਣਾਉਣਾ ਚਾਹੀਦਾ ਸੀ। ਉੱਥੇ ਜਾਂਦੇ, ਜਾ ਕੇ ਸਰਕਾਰ ਬਹਿ ਜਾਂਦੀ ਦਿੱਲੀ ਦੇ ਬਰੂਹੇ ਤੇ, ਕਿਵੇਂ ਨਾ ਮਤਲਬ 60 ਲੱਖ, 60,000 ਕਰੋੜ ਤੁਹਾਡਾ ਦਿੰਦੇ। ਤੇ ਲੇਕਿਨ ਹੁਣ ਇਹ ਲੋਕ ਡੁੱਬ ਰਹੇ ਨੇ ਤੇ ਤੁਸੀਂ ਲੜਾਈਆਂ ਕਰ ਕਰ ਦਿਖਾ ਰਹੇ ਹੋ। ਇਹ ਤੁਹਾਡੀ ਨੀਅਤ ਦੇ ਵਿੱਚ ਫਰਕ ਹੈ। ਜੇ ਤੁਹਾਡੀ ਨੀਅਤ ਠੀਕ ਹੋਵੇ ਤਾਂ ਹੁਣ ਤੁਹਾਨੂੰ ਕੇਂਦਰੀ ਮੰਤਰੀ ਦੇ ਆਏ ਤੋਂ ਤੁਹਾਡੀ ਸੀਰੀਅਸਨੈਸ ਇਸ ਬਾਤ ਦੇ ਵਿੱਚ ਸੀ ਕਿ ਤੁਸੀਂ ਸਾਰਾ ਕੁਝ ਪੂਰਾ ਰਿਪੋਰਟ ਕਾਰਡ ਸੀਗਾ ਜਿਹੜਾ ਉਹ ਬਣਾ ਕੇ ਉਹਨਾਂ ਨੂੰ ਦਿੱਤੇ। ਉਹ ਤਾਂ ਤੁਹਾਡੇ ਤੋਂ ਇੱਕ ਵੀ ਨਹੀਂ ਦਿੱਤਾ ਗਿਆ, ਉਹ ਤਾਂ ਤੁਹਾਡੇ ਤੋਂ ਦੱਸਿਆ ਹੀ ਨਹੀਂ ਗਿਆ ਹੈਗਾ ਕਿ ਕੀ ਨੁਕਸਾਨ ਹੋਇਆ। ਉਹ ਤੁਹਾਡਾ ਜਲੂਸ ਦੇਖ ਕੇ ਚਲਿਆ ਗਿਆ, ਉਹਨੂੰ ਪਤਾ ਹੈ ਵੀ ਭਾਈ ਇਹ ਕੀ ਰੰਗ ਲਾਉਂਦੇ ਨੇ। ਸੋ ਇਹ ਦੋਸਤੋ ਜਿਹੜੀਆਂ ਚੀਜ਼ਾਂ ਨੇਗੀਆਂ, ਇਹਨੇ ਲੋਕਾਂ ਦਾ ਇੱਕ ਤਰ੍ਹਾਂ ਦਾ ਸਰਕਾਰ ਤੋਂ ਜਾਂ ਮਤਲਬ ਵਿਸ਼ਵਾਸ ਹੀ ਉੱਠ ਗਿਆ, ਕਿਸੇ ਦਾ ਕੋਈ ਵਿਸ਼ਵਾਸ ਹੀ ਨਹੀਂ ਹੈਗਾ। ਨਹੀਂ, ਅਗਰ ਵਿਸ਼ਵਾਸ ਹੁੰਦਾ ਤਾਂ ਜਦੋਂ ਮੁੱਖ ਮੰਤਰੀ ਨੂੰ ਬੁਖਾਰ ਚੜ੍ਹ ਗਿਆ ਸੀਗਾ ਤਾਂ ਲੋਕ ਦੁਆਵਾਂ ਕਰਦੇ। ਜਦੋਂ ਤੁਹਾਡਾ ਕੋਈ ਹਰਮਨ ਪਿਆਰਾ ਲੀਡਰ ਬਿਮਾਰ ਹੋ ਜਾਂਦਾ ਨਾ, ਤਾਂ ਲੋਕ ਅਰਦਾਸਾਂ ਕਰਦੇ ਹੁੰਦੇ ਨੇ, ਪਾਠ ਕਰਾਉਂਦੇ ਨੇ, ਕੋਈ ਮੰਦਰਾਂ 'ਚ, ਕੋਈ ਮਸੀਤਾਂ 'ਚ, ਕੋਈ ਗੁਰਦੁਆਰਾ ਸਾਹਿਬ ਦੇ ਵਿੱਚ, ਮਤਲਬ ਆਪਣੀ ਨਾ ਜਿਵੇਂ ਆਪਾਂ ਕਹਿੰਦੇ ਹਾਂ, ਆਪਦੇ ਲੀਡਰ ਦੀ ਖਾਤਰ ਅਰਦਾਸਾਂ ਕਰਦੇ ਹੁੰਦੇ ਨੇ ਕਿ ਠੀਕ ਹੋ ਜਾਣ। ਹੁਣ ਤੁਹਾਨੂੰ ਗਾਲਾਂ ਭਰਾ ਰਹੇ ਨੇ। ਇਹ ਸੋਚਣਾ ਤਾਂ ਤੁਹਾਨੂੰ ਚਾਹੀਦਾ ਨਾ, ਅਸੀਂ ਤਾਂ ਤੁਹਾਡਾ ਕਰੈਕਟਰ ਬਣਾਇਆ ਨਹੀਂ ਹੈਗਾ, ਇਹ ਤਾਂ ਤੁਸੀਂ ਖੁਦ ਹੀ ਬਣਾਇਆ। ਜਦੋਂ ਤੁਹਾਨੂੰ ਲੋਕਾਂ ਨੇ ਏਡਾ ਵੱਡਾ ਮੌਕਾ ਦੇਤਾ ਸੀਗਾ ਤਾਂ ਤੁਹਾਨੂੰ ਚਾਹੀਦਾ ਸੀ ਕਿ ਤੁਸੀਂ ਆਪਣਾ ਕਰੈਕਟਰ ਉੱਚਾ ਬਣਾਉਂਦੇ, ਪਰ ਦਿਖਾਈ ਦੇ ਰਿਹਾ ਤੁਹਾਡਾ ਜੋ ਹਾਲ ਲੋਕਾਂ ਨੇ 27 ਦੇ ਵਿੱਚ ਕਰਨਾ ਹੈ, ਉਹ ਤਾਂ ਸਾਹਮਣੇ ਹੀ ਆ। ਪਰ ਦੋਸਤੋ, ਉਹਨਾਂ ਲੋਕਾਂ ਨੂੰ ਆਪਾਂ ਜ਼ਰੂਰ ਐਪਰੀਸ਼ੀਏਟ ਕਰੀਏ ਜਿਹੜੇ ਕਲਾਕਾਰ ਵੀਰ ਨੇ, ਹੋਰ ਸੰਸਥਾਵਾਂ ਨੇ, ਖਾਲਸਾ ਏਡ ਵਰਗੇ ਤੇ ਜਾਂ ਦਿਲਜੀਤ ਦੋਸਾਂਝ ਵਰਗੇ, ਗਿੱਪੀ ਵਰਗੇ, ਬੜੇ ਮਤਲਬ ਹੀਰੋ ਜਿਹੜੇ ਫਿਲਮਾਂ ਦੇ ਹੀਰੋ ਹੁੰਦੇ ਨੇ ਨਾ, ਅੱਜ ਉਹ ਗਰਾਊਂਡ ਲੈਵਲ ਤੇ ਵੀ ਹੀਰੋ ਦਿਖਾਈ ਦਿੰਦੇ ਨੇ, ਜਦੋਂ ਆਪਣੇ ਵੱਲੋਂ ਪੂਰਾ ਯੋਗਦਾਨ ਆਪਣਾ ਜਿਹੜਾ ਪਾ ਰਹੇ ਨੇ। ਪਰ ਇਹ ਸਿਆਸੀ ਲੋਕ ਆਪਣਾ ਜਲੂਸ ਕਢਾ ਰਹੇ ਨੇ ਔਰ ਹਾਲਾਂਕਿ ਸਾਰੀ ਪਾਵਰ, ਕਲਮ, ਹਰਾ ਪਿੰਨ ਤੁਹਾਡਾ ਕਿੱਥੇ ਗਿਆ? ਹਰਾ ਪਿੰਨ ਆਪਣਾ ਹੁਣ ਕਿੱਥੇ ਗਿਆ ਜੀ? ਜਿਹੜੇ ਹਰੇ ਪਿੰਨ ਨੇ ਲੋਕਾਂ ਦੀ ਖਾਤਰ ਚੱਲਣਾ ਸੀਗਾ, ਉਹ ਤਾਂ ਭੁੱਲ ਹੀ ਗਏ ਆਪਾਂ। ਮੇਰੇ ਖਿਆਲ 'ਚ ਕਿਤੇ ਹੜ੍ਹਾਂ ਦੇ ਵਿੱਚ ਡਿੱਗ ਨਾ ਪਿਆ ਹੋਵੇ ਹਰਾ ਪਿੰਨ। ਹਰੇ ਪਿੰਨ ਦੀ ਹੁਣ ਕਿਤੇ ਗੱਲ ਹੀ ਨਹੀਂ ਹੋਈ। ਸੋ ਇਹ ਜਿਹੜੀਆਂ ਡਰਾਮੇਬਾਜ਼ੀਆਂ ਨੇ, ਮੁਰਗੀਆਂ ਤੇ ਦੇ ਦਿਆਂਗੇ, ਆਂਡਿਆਂ ਤੇ ਦੇ ਦਾਂਗੇ, ਕੁੱਕੜੀਆਂ ਤੇ ਦੇ ਦਿਆਂਗੇ ਜੀ, ਇਹ ਕਰਾਂਗੇ, ਉਹ ਕਰਾਂਗੇ, ਉਹ ਗੱਲਾਂ ਜਿਹੜੀਆਂ ਤੁਸੀਂ ਲੋਕਾਂ ਨੂੰ ਹਰ ਇੱਕ ਗੱਲ ਦੇ ਵਿੱਚ ਹੀ ਜਿਹੜਾ ਕਮੇਡੀਅਨਪਣਾ ਦਿਖਾਉਣਾ, ਉਹ ਤੁਹਾਡੇ ਅੱਜ ਗਲੇ ਦੀ ਹੱਡੀ ਬਣ ਗਿਆ ਔਰ ਬਣਨਾ ਹੀ ਸੀਗਾ। ਔਰ ਇਹ ਹਾਲਾਤ ਅਜੇ ਤਾਂ ਇਦੂੰ ਵੀ ਤੁਹਾਡੇ ਲਈ ਮੁਸ਼ਕਲ ਸਾਬਤ ਹੋਣੇ ਨੇ, ਪਰ ਉਹਨਾਂ ਵੀਰਾਂ ਨੂੰ ਜ਼ਰੂਰ ਆਪਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਜਿਹੜੇ ਪੰਜਾਬੀਆਂ ਦੇ ਨਾਲ ਖੜ੍ਹੇ ਨੇ, ਗਰਾਊਂਡ ਦੇ ਉੱਪਰ ਆ ਕੇ ਮਤਲਬ ਸੇਵਾ ਕਰ ਰਹੇ ਨੇ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।